ਅੱਜ ਸਵੇਰੇ ਇੱਕ ਇੱਕ ਇਨਫੋਰਮੇਸ਼ਨ ਮਿਲੀ ਬੀਐਸਐਫ ਵੱਲੋਂ ਕਿ ਪਿੰਡ ਠੇਠਰਕਿਆਂ ਦੇ ਲਾਗੇ ਇੱਕ ਡਰੋਨ ਜਿਹੜਾ ਕਿ ਤਾਰੋਂ ਪਾਰ ਆਣ ਕੇ ਡਿੱਗਾ ਵਾ, ਜਿਸ ਸੰਬੰਧੀ ਬੀਐਸਐਫ ਦੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਸਰਚ ਅਭਿਆਨ ਅਭਿਆਨ ਕੀਤਾ ਵਾ। ਦੌਰਾਨੇ ਸਰਚ ਇਹ ਜਿਹੜਾ ਡਰੋਨ ਹੈ, ਇਕਬਾਲ ਮਸੀਹ ਪੁੱਤਰ ਹੀਰਾ ਮਸੀਹ ਵਾਸੀ ਠੇਠਰ ਕੇ ਦੇ ਘਰ ਦੇ ਨਜ਼ਦੀਕ ਤੋਂ ਬਰਾਮਦ ਹੋਇਆ ਵਾ ਤੇ ਜਿਹੜਾ ਡਰੋਨ ਹੈ ਇਹ ਟੁੱਟਾ ਭੱਜਾ ਸੀ ਤੇ ਇਹਦੇ ਉੱਤੇ ਜਿਹੜਾ ਡੀ ਜੇ ਆਈ ਲਿਖਿਆ ਵਾ ਤੇ ਇਹ ਪਾਕਿਸਤਾਨ ਤੋਂ ਬਰਾਮਦ ਇਹ ਪਾਰੋਂ ਆਇਆ ਵਾ, ਜਿਸ ਸੰਬੰਧੀ ਏਅਰਕ੍ਰਾਫਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਇਸ ਦੇ ਨਾਲ ਕੋਈ ਨਸ਼ੇ ਦੀ ਖੇਪ ਵਗੈਰਾ ਵੀ ਆਈ ਹੈ?
ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਫਿਰ ਵੀ ਬੀਐਸਐਫ ਜਿਹੜੀ ਹੈ ਉਹਦੇ ਬਾਰੇ ਸਰਚ ਕਰ ਰਹੀ ਹੈ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹ ਇਹ ਅਸਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਇਹਦੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਬੀਐਸਐਫ ਦੇ ਨਾਲ ਉਹ ਸਰਚ ਕੀਤੀ ਜਾ ਰਹੀ ਹੈ।
ਸਰ, ਕੋਈ ਚ- ਕੋਈ ਨਾਮਜ਼ਦ ਵੀ ਹੋਇਆ ਬੰਦਾ ਕਿ ਅ, ਅ,
ਉਹਨੇ ਨਾਮਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਹੋਇਆ।